ਨਡਾਲਾ 'ਚ ਬੀਤੀ ਰਾਤ ਢਿਲਵਾਂ ਰੋਡ ਤੇ ਸਥਿਤ ਮਸ਼ਹੂਰ ਪੀਜ਼ਾ ਦੁਕਾਨ ਤੇ ਕੁਝ ਨੌਜਵਾਨਾਂ ਵੱਲੋਂ ਚਿੱਟੀ ਕਾਰ ਵਿੱਚ ਆਉਂਦੇ ਨੇ ਤੇ ਪੱਥਰ ਮਾਰਨੇ ਸ਼ੁਰੂ ਹੋ ਜਾਂਦੇ ਨੇ। ਬਾਹਰ ਸ਼ੀਸ਼ਿਆਂ ਦੀ ਭੰਨਤੋੜ ਕਰਕੇ ਭੱਜ ਜਾਂਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਵਿੱਚ ਪੁਲਿਸ ਇਹ ਮਾਮਲਾ ਨਾਡਲਾ ਪੁਲਿਸ ਕੋਲ ਪੁੱਜ ਚੁੱਕਾ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਕੀ ਨਾਂ ਆਪਣਾ, ਜਦੋਂ ਇਹ ਘਟਨਾ ਵਾਪਰੀ ਤੁਸੀਂ ਕਿੱਥੇ?
ਮੇਰਾ ਨਾਮ ਸਰਬਜੀਤ ਸਿੰਘ ਕੰਗ ਹੈ ਜੀ। ਠੀਕ ਹੈ ਜੀ, ਮੈਂ ਨਿਹਾਲਗੜ੍ਹ ਦਾ ਰਹਿੰਦਾ ਹਾਂ, ਨਿਹਾਲਗੜ੍ਹ ਰਹਿੰਦਾ ਪਿੰਡ। ਠੀਕ ਹੈ ਜੀ, ਤੇ ਰਾਤੀ ਸਾਢੇ ਕੁ ਨੌ ਵਜੇ ਦੀ ਗੱਲ ਆ ਤੇ ਮੁੰਡਾ ਆਇਆ ਅਸੀਂ ਮੇਰੇ ਨਾਲ ਦਾ ਕੰਮ ਕਰਨ ਵਾਲਾ। ਅਸੀਂ ਅੰਦਰ ਨੂੰ ਚੱਲੇ ਆ, ਇੱਧਰ ਸ਼ੀਸ਼ੇ ਬਾਹਰੋਂ ਸ਼ੀਸ਼ੇ ਟੁੱਟਣੇ ਸਟਾਰਟ ਹੋ ਗਏ ਆ। ਠੀਕ ਹੈ ਜੀ, ਉਹ ਤੋਂ ਬਾਅਦ ਉਹ ਫਰਾਰ ਹੋ ਗਏ ਜੀ ਮੁੰਡੇ।
ਕਿੰਨੇ ਜਣੇ ਸੀ?
ਤਿੰਨ ਚਾਰ ਜਣੇ ਸੀ।
ਕੀ ਕਾਰਨ ਰਿਹਾ ਜਦੋਂ ਭੰਨਤੋੜ ਕਰਕੇ ਗਏ?
ਇਹ ਗੱਲ ਆ ਹੁਣ ਇਹ ਤਾਂ ਭਾਜੀ ਪਤਾ ਨਹੀਂ, ਮਾਲਕ ਹੀ ਦੇਖੇ ਹੁਣ।
ਜਿਹੜਾ ਦੂਜਾ ਮੁੰਡਾ ਕਿੱਥੋਂ ਆਇਆ ਸੀ?
ਉਹ ਨੇਪਾਲ ਦਾ ਹੈ ਵੈਸੇ।
ਕਿੱਥੇ ਗਿਆ ਸੀ ਉਹ?
ਉਹ ਗਿਆ ਸੀ ਇੱਧਰ ਮਾੜਾ ਜਿਹਾ ਰੋਟੀ ਤਾਂ ਕਹਿਣ ਗਿਆ ਸੀ। ਹਾਂਜੀ,
ਠੀਕ ਆ। ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਹੀ ਗਿਆ ਭਾਜੀ ਵਾਹਵਾ ਹੀ। ਦੇਖ ਮਾਲਕ ਨੂੰ ਉਧਰ ਹੀ ਫੋਨ ਲਾ, ਰਾਤੀ ਫੋਨ ਲਾਤਾ ਸੀ।
ਮਾਲਕਾਂ ਨੂੰ ਕੋਈ ਦੱਸਿਆ ਤੁਸੀਂ? ਤੇ ਮਾਲਕ ਕਿੱਥੇ ਸੀ ਉਦੋਂ?
ਮਾਲਕ ਸ਼ਾਇਦ ਘਰੇ ਹੋਣਗੇ ਹੁਣ ਇੰਨੀ ਰਾਤ, ਜਾਂ ਫਿਰ ਵਿਕਰੀ ਹੋਣਗੇ ਆਪਣੀ ਕਬੂਤਰ ਲਈ, ਇੰਨਾ ਕੁ ਤਾਂ ਹੋ ਹੀ ਸਕਦਾ। ਹਾਂਜੀ।
ਤੇ ਹਾਂਜੀ ਸਰ, ਕੀ ਮਾਮਲਾ ਹੈਗਾ ਇਹ?
ਹਾਂਜੀ, ਮੈਂ ਐਸਏ ਬਲਜਿੰਦਰ ਸਿੰਘ, ਚੌਂਕੀ ਇੰਚਾਰਜ ਨਡਾਲਾ ਜੀ। ਮੈਨੂੰ ਸਵੇਰੇ ਇਤਲਾਹ ਮਿਲੀ ਜੀ, ਹੌਕਰ ਪੁਆਇੰਟ ਆ ਕਸਬਾ ਨਡਾਲੇ ਦੇ ਵਿੱਚ ਜੀ, ਢਿਲਵਾਂ ਰੋਡ ਤੇ, ਉੱਥੇ ਫਾਸਟ ਫੂਡ ਦੀ ਦੁਕਾਨ ਹੈ ਜੀ, ਕੋਈ ਨਾਮਲੂਮ ਵਿਅਕਤੀ ਸੀ ਕਾਰ ਸਵਾਰ ਜੀ, ਜਿਨ੍ਹਾਂ ਨੇ ਬਾਹਰੋਂ ਸ਼ੀਸ਼ਾ ਭੰਨਤਾ ਤੇ ਉਸ ਸੰਬੰਧੀ ਤਸਦੀਕ ਚੱਲ ਰਹੀ ਹੈ ਜੀ, ਜਲਦ ਇਹਨਾਂ ਨੂੰ ਭਾਲ ਕੀਤੀ ਜਾਏ।
ਨਡਾਲਾ 'ਚ ਬੀਤੀ ਰਾਤ ਢਿਲਵਾਂ ਰੋਡ ਤੇ ਸਥਿਤ ਮਸ਼ਹੂਰ ਪੀਜ਼ਾ ਦੁਕਾਨ ਤੇ ਕੁਝ ਨੌਜਵਾਨਾਂ ਵੱਲੋਂ ਚਿੱਟੀ ਕਾਰ ਵਿੱਚ ਆਉਂਦੇ ਨੇ ਤੇ ਪੱਥਰ ਮਾਰਨੇ ਸ਼ੁਰੂ ਹੋ ਜਾਂਦੇ ਨੇ। ਬਾਹਰ ਸ਼ੀਸ਼ਿਆਂ ਦੀ ਭੰਨਤੋੜ ਕਰਕੇ ਭੱਜ ਜਾਂਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਵਿੱਚ ਪੁਲਿਸ ਇਹ ਮਾਮਲਾ ਨਾਡਲਾ ਪੁਲਿਸ ਕੋਲ ਪੁੱਜ ਚੁੱਕਾ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਕੀ ਨਾਂ ਆਪਣਾ, ਜਦੋਂ ਇਹ ਘਟਨਾ ਵਾਪਰੀ ਤੁਸੀਂ ਕਿੱਥੇ?
ਮੇਰਾ ਨਾਮ ਸਰਬਜੀਤ ਸਿੰਘ ਕੰਗ ਹੈ ਜੀ। ਠੀਕ ਹੈ ਜੀ, ਮੈਂ ਨਿਹਾਲਗੜ੍ਹ ਦਾ ਰਹਿੰਦਾ ਹਾਂ, ਨਿਹਾਲਗੜ੍ਹ ਰਹਿੰਦਾ ਪਿੰਡ। ਠੀਕ ਹੈ ਜੀ, ਤੇ ਰਾਤੀ ਸਾਢੇ ਕੁ ਨੌ ਵਜੇ ਦੀ ਗੱਲ ਆ ਤੇ ਮੁੰਡਾ ਆਇਆ ਅਸੀਂ ਮੇਰੇ ਨਾਲ ਦਾ ਕੰਮ ਕਰਨ ਵਾਲਾ। ਅਸੀਂ ਅੰਦਰ ਨੂੰ ਚੱਲੇ ਆ, ਇੱਧਰ ਸ਼ੀਸ਼ੇ ਬਾਹਰੋਂ ਸ਼ੀਸ਼ੇ ਟੁੱਟਣੇ ਸਟਾਰਟ ਹੋ ਗਏ ਆ। ਠੀਕ ਹੈ ਜੀ, ਉਹ ਤੋਂ ਬਾਅਦ ਉਹ ਫਰਾਰ ਹੋ ਗਏ ਜੀ ਮੁੰਡੇ।
ਕਿੰਨੇ ਜਣੇ ਸੀ?
ਤਿੰਨ ਚਾਰ ਜਣੇ ਸੀ।
ਕੀ ਕਾਰਨ ਰਿਹਾ ਜਦੋਂ ਭੰਨਤੋੜ ਕਰਕੇ ਗਏ?
ਇਹ ਗੱਲ ਆ ਹੁਣ ਇਹ ਤਾਂ ਭਾਜੀ ਪਤਾ ਨਹੀਂ, ਮਾਲਕ ਹੀ ਦੇਖੇ ਹੁਣ।
ਜਿਹੜਾ ਦੂਜਾ ਮੁੰਡਾ ਕਿੱਥੋਂ ਆਇਆ ਸੀ?
ਉਹ ਨੇਪਾਲ ਦਾ ਹੈ ਵੈਸੇ।
ਕਿੱਥੇ ਗਿਆ ਸੀ ਉਹ?
ਉਹ ਗਿਆ ਸੀ ਇੱਧਰ ਮਾੜਾ ਜਿਹਾ ਰੋਟੀ ਤਾਂ ਕਹਿਣ ਗਿਆ ਸੀ। ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਹੀ ਗਿਆ ਭਾਜੀ ਵਾਹਵਾ ਹੀ। ਦੇਖ ਮਾਲਕ ਨੂੰ ਉਦੋਂ ਹੀ ਫੋਨ ਲਾ, ਰਾਤੀ ਫੋਨ ਲਾਤਾ ਸੀ।
ਮਾਲਕਾਂ ਨੂੰ ਕੋਈ ਦੱਸਿਆ ਤੁਸੀਂ? ਤੇ ਮਾਲਕ ਕਿੱਥੇ ਸੀ ਉਦੋਂ?
ਮਾਲਕ ਸ਼ਾਇਦ ਘਰੇ ਹੋਣਗੇ ਹੁਣ ਇੰਨੀ ਰਾਤ, ਜਾਂ ਫਿਰ ਵਿਕਰੀ ਹੋਣਗੇ ਆਪਣੀ ਕਪੂਰਥਲੇ ਲਈ, ਇੰਨਾ ਕੁ ਤਾਂ ਹੋ ਹੀ ਸਕਦਾ। ਹਾਂਜੀ।
ਤੇ ਹਾਂਜੀ ਸਰ, ਕੀ ਮਾਮਲਾ ਹੈਗਾ ਇਹ?
ਹਾਂਜੀ, ਮੈਂ ਐਸਏ ਬਲਜਿੰਦਰ ਸਿੰਘ, ਚੌਂਕੀ ਇੰਚਾਰਜ ਨਡਾਲਾ ਜੀ। ਮੈਨੂੰ ਸਵੇਰੇ ਇਤਲਾਹ ਮਿਲੀ ਜੀ, ਹੌਕਰ ਪੁਆਇੰਟ ਆ ਕਸਬਾ ਨਡਾਲੇ ਦੇ ਵਿੱਚ ਜੀ, ਢਿਲਵਾਂ ਰੋਡ ਤੇ, ਉੱਥੇ ਫਾਸਟ ਫੂਡ ਦੀ ਦੁਕਾਨ ਹੈ ਜੀ। ਕੋਈ ਨਾਮਲੂਮ ਵਿਅਕਤੀ ਸੀ ਕਾਰ ਸਵਾਰ ਜੀ, ਜਿਨ੍ਹਾਂ ਨੇ ਬਾਹਰੋਂ ਸ਼ੀਸ਼ਾ ਭੰਨਤਾ ਤੇ ਉਸ ਸੰਬੰਧੀ ਤਸਦੀਕ ਚੱਲ ਰਹੀ ਹੈ ਜੀ, ਜਲਦ ਇਹਨਾਂ ਨੂੰ ਭਾਲ ਕੀਤੀ ਜਾਏ।
ਨਡਾਲਾ 'ਚ ਬੀਤੀ ਰਾਤ ਢਿਲਵਾਂ ਰੋਡ ਤੇ ਸਥਿਤ ਮਸ਼ਹੂਰ ਪੀਜ਼ਾ ਦੁਕਾਨ ਤੇ ਕੁਝ ਨੌਜਵਾਨਾਂ ਵੱਲੋਂ ਚਿੱਟੀ ਕਾਰ ਵਿੱਚ ਆਉਂਦੇ ਨੇ ਤੇ ਪੱਥਰ ਮਾਰਨੇ ਸ਼ੁਰੂ ਹੋ ਜਾਂਦੇ ਨੇ। ਬਾਹਰ ਸ਼ੀਸ਼ਿਆਂ ਦੀ ਭੰਨਤੋੜ ਕਰਕੇ ਭੱਜ ਜਾਂਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਵਿੱਚ ਪੁਲਿਸ ਇਹ ਮਾਮਲਾ ਨਾਡਲਾ ਪੁਲਿਸ ਕੋਲ ਪੁੱਜ ਚੁੱਕਾ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ।
ਹੈ ਕੀ ਨਾਂ ਆਪਣਾ, ਜਦੋਂ ਇਹ ਘਟਨਾ ਵਾਪਰੀ ਤੁਸੀਂ ਕਿੱਥੇ ਆ?
ਮੇਰਾ ਨਾਮ ਸਰਬਜੀਤ ਸਿੰਘ ਕੰਗ ਹੈ ਜੀ, ਠੀਕ ਹੈ ਜੀ। ਮੈਂ ਨਿਹਾਲਗੜ੍ਹ ਦਾ ਰਹਿੰਦਾ ਹਾਂ, ਨਿਹਾਲਗੜ੍ਹ ਰਹਿੰਦਾ ਪਿੰਡ, ਠੀਕ ਹੈ ਜੀ। ਤੇ ਰਾਤੀ ਸਾਢੇ ਕੁ ਨੌ ਵਜੇ ਦੀ ਗੱਲ ਆ, ਤੇ ਮੁੰਡਾ ਆਇਆ ਆਸ਼ੀਸ਼ ਮੇਰੇ ਨਾਲ ਦਾ ਕੰਮ ਕਰਨ ਵਾਲਾ। ਅਸੀਂ ਅੰਦਰ ਨੂੰ ਚੱਲੇ ਆ, ਇੱਧਰ ਸ਼ੀਸ਼ੇ ਬਾਹਰੋਂ ਸ਼ੀਸ਼ੇ ਟੁੱਟਣੇ ਸਟਾਰਟ ਹੋ ਗਏ ਆ, ਠੀਕ ਹੈ ਜੀ। ਉਹ ਤੋਂ ਬਾਅਦ ਉਹ ਫਰਾਰ ਹੋ ਗਏ ਜੀ ਮੁੰਡੇ, ਤਿੰਨ ਚਾਰ ਜਣੇ ਸੀ।
ਕਿੰਨੇ ਜਣੇ ਸੀ? ਕੀ ਕਾਰਨ ਰਿਹਾ ਜਦੋਂ ਭੰਨਤੋੜ ਕਰਕੇ ਗਏ?
ਕੀ ਗੱਲ ਆ ਹੁਣ ਇਹ ਤਾਂ ਭਾਜੀ ਪਤਾ ਨਹੀਂ, ਮਾਲਕ ਹੀ ਦੇਖੇ ਹੁਣ।
ਜਿਹੜਾ ਦੂਜਾ ਮੁੰਡਾ ਕਿੱਥੋਂ ਆਇਆ ਸੀ?
ਉਹ ਨੇਪਾਲ ਦਾ ਹੈ ਵੈਸੇ, ਉਹ ਗਿਆ ਸੀ ਇੱਧਰ ਮਾੜਾ ਜਿਹਾ ਰੋਟੀ ਤਾਂ ਕਹਿਣ ਗਿਆ ਸੀ।
ਕਿੱਥੇ ਗਿਆ ਸੀ ਉਹ?
ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਹੀ ਗਿਆ ਭਾਜੀ ਵਾਹਵਾ ਹੀ। ਦੇਖ ਮਾਲਕ ਨੂੰ ਉਦੋਂ ਹੀ ਫੋਨ ਲਾ, ਰਾਤੀ ਫੋਨ ਲਾਤਾ ਸੀ।
ਮਾਲਕਾਂ ਨੂੰ ਕੋਈ ਦੱਸਿਆ ਤੁਸੀਂ? ਤੇ ਮਾਲਕ ਕਿੱਥੇ ਸੀ ਉਦੋਂ?
ਮਾਲਕ ਸ਼ਾਇਦ ਘਰੇ ਹੋਣਗੇ ਹੁਣ ਇੰਨੀ ਰਾਤ, ਜਾਂ ਫਿਰ ਵਿਕਰੀ ਹੋਣਗੇ ਆਪਣੀ ਕਪੂਰਥਲੇ ਲਈ, ਇੰਨਾ ਕੁ ਤਾਂ ਹੋ ਹੀ ਸਕਦਾ। ਹਾਂਜੀ।
ਤੇ ਹਾਂਜੀ ਸਰ, ਕੀ ਮਾਮਲਾ ਹੈਗਾ ਇਹ?
ਹਾਂਜੀ, ਮੈਂ ਐਸਏ ਬਲਜਿੰਦਰ ਸਿੰਘ, ਚੌਂਕੀ ਇੰਚਾਰਜ ਨਡਾਲਾ ਜੀ। ਮੈਨੂੰ ਸਵੇਰੇ ਇਤਲਾਹ ਮਿਲੀ ਜੀ, ਹੌਕਰ ਪੁਆਇੰਟ ਆ ਕਸਬਾ ਨਡਾਲੇ ਦੇ ਵਿੱਚ ਜੀ, ਢਿਲਵਾਂ ਰੋਡ ਤੇ, ਉੱਥੇ ਫਾਸਟ ਫੂਡ ਦੀ ਦੁਕਾਨ ਹੈ ਜੀ। ਕੋਈ ਨਾਮਲੂਮ ਵਿਅਕਤੀ ਸੀ ਕਾਰ ਸਵਾਰ ਜੀ, ਜਿਨ੍ਹਾਂ ਨੇ ਬਾਹਰੋਂ ਸ਼ੀਸ਼ਾ ਭੰਨਤਾ ਤੇ ਉਸ ਸੰਬੰਧੀ ਤਸਦੀਕ ਚੱਲ ਰਹੀ ਹੈ ਜੀ, ਜਲਦ ਇਹਨਾਂ ਨੂੰ ਭਾਲ ਕੀਤੀ ਜਾਏ।